Sarbjit sangrurvi ਦੀ ਰਚਨਾ। ਹੱਥ ਵਿਚ ਤੇਰੇ ਮੇਰੀ ਡੋਰ ਮਾਲਕਾ, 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 ਹੱਥ ਵਿਚ ਤੇਰੇ ਮੇਰੀ ਡੋਰ ਮਾਲਕਾ। ਲਿਖ ਗਾਈ ਜਾਵਾਂ ਵਿੱਚ ਲੋਰ ਦਾਤਿਆ, ਲਿਖ ਗਾਈ ਜਾਵਾਂ ਵਿੱਚ ਲੋਰ ਦਾਤਿਆ। ਕਦੇ ਬੈਠ ਜਾਂਦਾ ਹੱਥਾਂ ਉੱਤੇ ਹੱਥ ਧਰ ਕੇ, ਕਦੇ ਬੈਠ ਜਾਂਦਾ ਹੱਥਾਂ ਉੱਤੇ ਹੱਥ ਧਰ ਕੇ। ਕਦੇ ਨੱਚਣ ਲੱਗ ਪੈਂਦਾ ਵਾਂਗ ਮੋਰ ਦਾਤਿਆ, ਕਦੇ ਨੱਚਣ ਲੱਗ ਪੈਂਦਾ ਵਾਂਗ ਮੋਰ ਦਾਤਿਆ। ਹੱਥਾਂ ਵਿੱਚ ਤੇਰੀ ਮੇਰੀ ਡੋਰ ਮਾਲਕਾ, ਹੱਥਾਂ ਵਿੱਚ ਤੇਰੀ ਮੇਰੀ ਡੋਰ ਮਾਲਕਾ। ਲਿਖ ਗਾਈ ਜਾਵਾਂ ਵਿੱਚ ਲੋਰ ਦਾਤਿਆ, ਲਿਖ ਗਾਈ ਜਾਵਾਂ ਵਿੱਚ ਲੋਰ ਦਾਤਿਆ, ਲਿਖ ਗਾਈ ਜਾਵਾਂ ਵਿੱਚ।